ਕੋਈ ਪ੍ਰੋਗਰਾਮ ਲਾ ਕੇ ਜਾਵਾਂ, ਮੇਰੀ ਜੇਬ 'ਚ ਚਾਹੇ ਮੈਂ ਪੰਜ ਸੌ ਰੁਪਈਆ ਕਮਾ ਕੇ ਲੈ ਕੇ ਜਾਂਦਾ, ਮੈਂ ਆਪਦੀ ਮਾਂ ਨੂੰ ਜਾ ਕੇ ਫੜਾਉਣਾ ਵੀ ਲੈ ਮੰਮਾ ਆਹ ਪੈਸੇ ਨੇ, ਅਤੇ ਸਵੇਰੇ ਆਉਣ ਲੱਗਿਆ ਉਹਨਾਂ ਤੋਂ ਮੰਗ ਕੇ ਲੈ ਕੇ ਆਉਂਦਾ ਵੀ ਮੰਮਾ ਪੈਸੇ ਦੇ ਦਿਉ।
ਕਿਆ?
ਅਸੀਂ ਜਿੱਦੇ ਜ਼ਮੀਨ ਵੇਚੀ ਸੰਦੀਪ ਬਾਈ, ਮੈਂ ਅਤੇ ਮੇਰਾ ਡੈਡੀ, ਮੇਰੇ ਯਾਦ ਆ ਵੀ ਅਸੀਂ ਜ਼ਮੀਨ ਦੀ ਮਿਣਤੀ ਕਰਾ ਰਹੇ ਸੀ ਅਤੇ ਸਾਤੋਂ ਮਿਣਤੀ ਨਹੀਂ ਕਰਾਈ ਗਈ ਬਾਈ।
ਹੂੰ ਹੂੰ
ਅਸੀਂ ਮੇਰੇ ਡੈਡੀ ਤੋਂ ਸਿਟੀ ਹੰਡਰਡ ਮੋਟਰਸਾਈਕਲ ਦੀ ਕਿੱਕ ਨਹੀਂ ਵੱਜੀ।
ਹੂੰ
ਅਸੀਂ ਬਹੁਤ ਰੋਏ ਬਾਈ ਘਰੇ ਆ ਕੇ, ਮੈਂ, ਮੇਰੀ ਮਾਂ, ਡੈਡੀ। ਸਾਨੂੰ ਐਂ ਲੱਗਦਾ ਹੁੰਦਾ ਯਾਰ ਵੀ ਵੀ ਅਸੀਂ ਸਾਰੀ ਵੇਚਤੀ, ਵੀ ਹੁਣ ਸਾਤੋਂ ਖੁੱਡ ਵੀ ਨਹੀਂ ਲੈਤੀ ਜਾਣੀ। ਮੈਂ ਬਹੁਤ ਡਿਪਰੈਸ਼ਨ 'ਚ ਚੱਲ ਗਿਆ ਜੀ।
ਅੱਛਾ।
ਹਾਂ, ਬਹੁਤ ਜ਼ਿਆਦਾ। ਸਾਡੇ ਕੋਲੇ ਪੈਸੇ ਨਾ ਹੋਣੇ, ਪੰਜ ਪੰਜ ਦਿਨ ਇੱਥੇ ਭੁੱਖੇ ਬੈਠੇ ਰਹਿਣਾ ਫਲੈਟ 'ਚ, ਕਿਸੇ ਦਾ ਫਲੈਟ, ਅਤੇ ਵੀ ਬਹੁਤ ਬਹੁਤ ਔਖਾ ਟਾਈਮ।
ਹੂੰ
ਜਾਣੀ ਕਿ ਮੈਂ ਜੇ ਮੈਂ ਅੱਖਾਂ ਬੰਦ ਕਰਕੇ ਸੋਚਦਾ, ਮੈਨੂੰ ਐਂ ਲੱਗਦਾ ਵੀ ਵੀ ਉਹ ਬਹੁਤ ਤਕੜੀ ਸਟਰਗਲ ਸੀ। ਮੈਂ ਤਾਂ ਕੀਤੀ ਕੀਤੀ, ਮੇਰੇ ਨਾਲ ਮੇਰੇ ਨਾਲ ਜਿਹੜੇ ਰਹਿੰਦੇ ਨੇ ਸੱਤ ਅੱਠ ਜਾਣੇ, ਇਹਨਾਂ ਨੇ ਵੀ ਕੀਤੀ, ਜੌਂਟੀ ਨੇ ਕੀਤੀ, ਉਹ ਬਾਈ ਪ੍ਰਦੀਪ ਆ ਮੁੰਡਾ ਉਹਨੇ ਕੀਤੀ, ਐਨ ਆਰ ਆਈ ਨੇ ਕੀਤੀ, ਮੇਰੇ ਮਾਂ ਪਿਓ ਨੇ ਕੀਤੀ, ਹੈ ਨਾ, ਮੇਰੀ ਫੈਮਿਲੀ ਨੇ ਕੀਤੀ ਸਾਰੀ ਨੇ ਵੀ।
ਹੂੰ ਹੂੰ
ਪੰਜ
ਉਦੋਂ ਜ਼ਮੀਨ ਜਮੂਨ ਵੀ ਵਿਕੀ ਕਿ ਨਹੀਂ?
ਜ਼ਮੀਨ ਅਸਲ ਵਿੱਚ ਜ਼ਮੀਨ ਵਿਕਣ ਦੇ ਵੀ ਕਈ ਕਾਰਨ ਸੀ ਬਾਈ। ਜ਼ਮੀਨ, ਭੈਣ ਦਾ ਵਿਆਹ ਕੀਤਾ,
ਅੱਛਾ, ਅਗਲ ਦੀ ਗੱਲ ਕਰ ਰਹੇ ਸੀ ਜ਼ਮੀਨ ਦੀ।
ਉਹ ਜ਼ਮੀਨ ਬਾਈ ਕੁਛ ਤਾਂ ਮੇਰੇ 'ਤੇ ਖਰਚਾ ਵਰਚਾ ਬਾਹਰ ਸਿੰਗਾਪੁਰ ਜਾਣ 'ਤੇ, ਕਨੇਡਾ ਦੀ ਫਾਈਲ ਲਾਈ, ਕਨੇਡਾ ਦੀ ਠੱਗੀ ਹੋ ਗਈ।
ਹੂੰ ਹੂੰ
ਫਿਰ ਕੁਛ ਭੈਣ ਦਾ ਵਿਆਹ ਕੀਤਾ ਅਤੇ ਫਿਰ ਡੈਡੀ ਬਿਮਾਰ ਰਹਿੰਦੇ ਸੀ ਮੇਰੇ, ਡੈਡੀ ਨੂੰ ਹਾਰਟ ਅਟੈਕ ਆ ਗਿਆ ਸੀ, ਉਦੋਂ ਅਸੀਂ ਪੈਸਿਆਂ ਥੱਲੇ ਆ ਗਏ।
ਹੂੰ ਹੂੰ
ਫਿਰ ਕੁਛ ਮੇਰੇ ਮੇਰੇ 'ਤੇ ਮੇਰੇ 'ਤੇ ਬਹੁਤ ਮੇਰੇ 'ਤੇ ਬਹੁਤ ਖਰਚਾ ਕੀਤਾ ਬਾਈ ਮੇਰੇ ਮਾਂ ਪਿਓ ਨੇ।
ਕਾਫੀ ਹਾਲਾਤ।
ਮੈਂ ਐਵੇਂ ਸੱਚੀ ਵੀ ਮੈਂ ਮੇਰੇ ਮੰਮੀ ਡੈਡੀ ਦਾ ਕਦੇ ਵੀ ਦੇਣਾ ਨਹੀਂ ਦੇ ਸਕਦਾ। ਅਤੇ ਮੈਂ ਅੱਜ ਵੀ ਮੈਂ ਦੱਸ ਕੇ ਹਟਿਆ ਪਹਿਲਾਂ ਵੀ ਮੈਂ ਅੱਜ ਕੋਈ ਪ੍ਰੋਗਰਾਮ ਲਾ ਕੇ ਜਾਵਾਂ, ਮੇਰੀ ਜੇਬ 'ਚ ਚਾਹੇ ਮੈਂ ਪੰਜ ਸੌ ਰੁਪਈਆ ਕਮਾ ਕੇ ਲੈ ਕੇ ਜਾਂਦਾ, ਮੈਂ ਆਪਦੀ ਮਾਂ ਨੂੰ ਜਾ ਕੇ ਫੜਾਉਣਾ ਵੀ ਲੈ ਮੰਮਾ ਆਹ ਪੈਸੇ ਨੇ, ਅਤੇ ਸਵੇਰੇ ਆਉਣ ਲੱਗਿਆ ਉਹਨਾਂ ਤੋਂ ਮੰਗ ਕੇ ਲੈ ਕੇ ਆਉਂਦਾ ਵੀ ਮੰਮਾ ਪੈਸੇ ਦੇ ਦਿਉ।
ਕਿਆ? ਹੂੰ
ਅਤੇ ਉਹ ਵਾਹਵਾ ਕਾਰਨ ਹੋ ਕੇ ਸਾਡੀ ਜ਼ਮੀਨ ਵਿਕ ਗਈ ਜੀ।
ਹੂੰ
ਅਤੇ ਜ਼ਮੀਨ ਬਾਈ ਵੀ ਅਸੀਂ ਭੈਣ ਦੇ ਵਿਆਹ 'ਤੇ, ਮੇਰੇ ਯਾਦ ਆ ਵੀ ਭੈਣ ਦੇ ਵਿਆਹ ਤੋਂ ਬਾਅਦ ਅਸੀਂ ਗੱਡੀ 'ਤੇ ਲੋਨ ਕਰਾਇਆ, ਗੱਡੀ ਦਾ ਲੋਨ ਪੰਜ ਲੱਖ ਪਚਾਸੀ ਹਜ਼ਾਰ ਦਾ, ਉਹ ਸਾਨੂੰ ਬਹੁਤ ਔਖਾ ਭਰਨਾ ਪਿਆ।
ਹੂੰ
ਅਤੇ ਅਸੀਂ ਜਿੱਦੇ ਜ਼ਮੀਨ ਵੇਚੀ ਨਾ ਬਾਈ, ਮੈਂ ਬਹੁਤ ਸ਼ੋਰਟ 'ਚ ਨਿਬੇੜਦਾ, ਅਸੀਂ ਜਿੱਦੇ ਜ਼ਮੀਨ ਵੇਚੀ ਸੰਦੀਪ ਬਾਈ, ਮੈਂ ਅਤੇ ਮੇਰਾ ਡੈਡੀ, ਮੇਰੇ ਯਾਦ ਆ ਵੀ ਅਸੀਂ ਜ਼ਮੀਨ ਦੀ ਮਿਣਤੀ ਕਰਾ ਰਹੇ ਸੀ ਅਤੇ ਸਾਤੋਂ ਮਿਣਤੀ ਨਹੀਂ ਕਰਾਈ ਗਈ ਬਾਈ।
ਹੂੰ ਹੂੰ ਹੂੰ
ਅਸੀਂ ਮੇਰੇ ਡੈਡੀ ਤੋਂ ਸਿਟੀ ਹੰਡਰਡ ਮੋਟਰਸਾਈਕਲ ਦੀ ਕਿੱਕ ਨਹੀਂ ਵੱਜੀ।
ਹੂੰ
ਅਸੀਂ ਬਹੁਤ ਰੋਏ ਬਾਈ ਘਰੇ ਆ ਕੇ, ਮੈਂ, ਮੇਰੀ ਮਾਂ, ਡੈਡੀ। ਸਾਨੂੰ ਐਂ ਲੱਗਦਾ ਹੁੰਦਾ ਯਾਰ ਵੀ ਵੀ ਅਸੀਂ ਸਾਰੀ ਵੇਚਤੀ, ਵੀ ਹੁਣ ਸਾਤੋਂ ਖੁੱਡ ਵੀ ਨਹੀਂ ਲੈਤੀ ਜਾਣੀ।
ਹੂੰ
ਚਲੋ ਪਰਮਾਤਮਾ ਫਿਰ ਜਿਵੇਂ ਕੁਦਰਤ ਦੇ ਰੰਗ ਆ ਬਾਈ, ਜਿਵੇਂ ਜਿਹਨੇ ਜੰਮੇ ਆ, ਜਿਹਨੇ ਧਰਤੀ 'ਤੇ ਭੇਜੇ ਆ, ਉਹਨੇ ਆਪੇ ਹੀਲਾ ਵਸੀਲਾ।
ਕੁਦਰਤ ਰੰਗ। ਹਾਂ।